ਬੰਦਾ ਰੋਜ਼ ਸਤਸੰਗ ਸੁਣਨ ਜਾਂਦਾ ਸੀ। ਉਹਦੀ ਘਰ ਵਾਲੀ ਕਹਿਣ ਲੱਗੀ, ਤੂੰ ਰੋਜ਼ ਸਵੇਰੇ ਉੱਠ ਕੇ ਨਹਾ ਧੋ ਕੇ ਬਾਹਰ ਨਿਕਲ ਜਾਂਦਾ, ਮੈਂ ਇਕੱਲੀ ਨੇ ਧਾਰਾਂ ਡੋਕੇ ਵੀ ਚੋਣੇ ਹੁੰਦੇ ਨੇ, ਧਾਰਾਂ ਚਵਾਉਣ ਦਾ ਮਾਰਾ ਤੂੰ ਚਲਿਆ ਜਾਂਦਾ। ਉਹ ਕਹਿੰਦਾ, ਕੋਈ ਨਾ, ਸਤਸੰਗ ਸੁਣਨ ਦਾ ਬਹੁਤ ਫਾਇਦਾ। ਉਹ ਕਹਿੰਦੀ, ਕੋਈ ਨਾ, ਅੱਜ ਤੇਰਾ ਮੈਂ ਦੇਖੂੰ, ਜੇ ਤੇਰੇ ਕਹੇ ਕਿਸੇ ਨੇ ਲੱਤਾਂ 'ਚ ਸੋਟੀ ਫਸਾਤੀ। ਕਹਿੰਦਾ, ਮੇਰੇ ਕੋਈ ਨਹੀਂ ਫਸਾ ਸਕਦਾ। ਇੱਕ ਦਿਨ ਕੀ ਕੀਤਾ, ਜਦੋਂ ਜਾਂਦਾ ਵਾ, ਆਪ ਆਪਦੇ ਘਰ ਵਾਲੇ ਤੋਂ ਪਹਿਲਾਂ ਬਾਹਰ ਨਿਕਲ ਜਾਂਦੀ ਆ। ਜਾ ਕੇ ਆਪਦੇ ਘਰ ਵਾਲੇ ਦੇ ਲੱਤਾਂ 'ਚ ਸੋਟੀ ਜਦ ਫਸਾਉਣ ਲੱਗਦੀ ਆ, ਪਿੱਛੇ 'ਚ ਜਾ ਕੇ ਇੱਕ ਕੀੜਾ ਦੰਦੀ ਵੱਢਦਾ। ਜਾਂ ਕੀੜਾ ਦੰਦੀ ਵੱਢਦਾ, ਜਿਹੜੀ ਸੋਟੀ ਹੱਥ 'ਚ ਫੜੀ ਹੀ ਹੁੰਦੀ ਆ, ਗਿਰ ਜਾਂਦੀ ਆ। ਫਿਰ ਸਤਸੰਗ ਸੁਣ ਕੇ ਘਰੇ ਜਾਂਦਾ, ਫਿਰ ਘਰ ਵਾਲੀ ਦਾ ਉਹੀ ਪਿੱਟ ਸਿਆਪਾ, ਕੀ ਤੇਰਾ ਇਹ ਸਤਸੰਗ ਸੁਣਨ ਦਾ ਫਾਇਦਾ ਕੀ, ਜਿਵੇਂ ਜਨਾਨੀਆਂ ਚਲ ਕਰਦੀਆਂ ਹੁੰਦੀਆਂ ਨੇ, ਕੀ ਮਹੱਤਮ ਆ, ਕੀ ਉਹਦਾ ਵਾ, ਆਪਦੇ ਮਹਾਂਪੁਰਸ਼ ਨੂੰ ਪੁੱਛ। ਜਾ ਕੇ ਮਹਾਂਪੁਰਸ਼ ਨੂੰ ਉਹ ਇਨਸਾਨ ਕਹਿਣ ਲੱਗਿਆ ਵੀ ਮਹਾਂਪੁਰਸ਼ੋ, ਅੱਜ ਮੈਨੂੰ ਇਹ ਦੱਸ ਹੀ ਦਿਓ ਵੀ ਸਤਸੰਗ ਸੁਣਨ ਦਾ ਕੀ ਮਹੱਤਮ ਆ, ਮੇਰੇ ਘਰ ਵਾਲੀ ਮੇਰੇ ਨਾਲ ਬਹੁਤ ਕੁੱਤੇ ਖਾਣੀ ਕਰਦੀ ਆ। ਕਹਿੰਦੇ, ਭਾਈ, ਤੇਰੇ ਸਵਾਲ ਦਾ ਜਵਾਬ ਉਹ ਜਿਹੜੀ ਛੱਪੜੀ ਆ ਉੱਥੇ ਮਿਲੂਗਾ, ਉੱਥੇ ਛੱਪੜੀ ਤੇ ਰੋਜ਼ ਜਾਇਆ ਕਰ। ਜਦੋਂ ਗਿਆ ਤਾਂ ਦੋ ਕਾਂ ਬੈਠੇ ਸੀ। ਕਹਿੰਦਾ ਜੀ ਉੱਥੇ, ਕਹਿੰਦਾ ਭਾਈ ਕੀ ਦੇਖਿਆ? ਕਹਿੰਦਾ ਜੀ ਅੱਜ ਮੈਂ ਉੱਥੇ ਦੋ ਕਾਂ ਦੇਖੇ ਸੀ। ਕਹਿੰਦੇ, ਕੋਈ ਨਾ ਭਾਈ, ਤੇਰੇ ਸਵਾਲ ਦਾ ਜਵਾਬ ਉੱਥੇ ਹੀ ਆ। ਦੂਜੇ ਦਿਨ ਫੇਰ ਗਿਆ, ਕਹਿੰਦਾ ਜੀ ਅੱਜ ਦੋ ਬੰਗਲੇ ਬੈਠੇ ਸੀ। ਕਹਿੰਦਾ, ਕੋਈ ਨਾ ਭਾਈ, ਉੱਥੇ ਹੀ ਤੇਰੇ ਸਵਾਲ ਦਾ ਜਵਾਬ ਆ। ਤੀਜੇ ਦਿਨ ਗਿਆ, ਦੋ ਹੰਸਾਂ ਦਾ ਜੋੜਾ ਬੈਠਾ ਸੀ। ਕਹਿੰਦਾ ਜੀ ਅੱਜ ਦੋ ਹੰਸ ਬੈਠੇ ਸੀ। ਕਹਿੰਦਾ, ਕੋਈ ਨਾ ਭਾਈ, ਤੇਰੇ ਸਵਾਲ ਦਾ ਜਵਾਬ ਉੱਥੇ ਹੀ ਆ। ਜਦ ਚੌਥੇ ਦਿਨ ਜਾਂਦਾ, ਇੱਕ ਬਿਰਧ ਜੋੜਾ ਬੈਠਾ ਹੁੰਦਾ। ਬਿਰਧ ਜੋੜੇ ਨੇ ਹਾਕ ਮਾਰੀ, ਉਰੇ ਆ ਭਾਈ, ਤੇਰੇ ਦਰਸ਼ਨ ਕਰਕੇ ਅਸੀਂ ਕਾਂ ਤੋਂ ਬੰਗਲੇ ਬਣੇ, ਬੰਗਲਿਆਂ ਤੋਂ ਭਾਈ ਅਸੀਂ ਹੰਸ ਬਣੇ, ਹੰਸ ਤੋਂ ਅਸੀਂ ਦੇਵਤਾ ਲੋਕ ਬਣ ਗਏ, ਅੱਜ ਅਸੀਂ ਬ੍ਰਹਮ ਲੋਕ ਨੂੰ ਜਾ ਰਹੇ ਹਾਂ। ਭਾਈ ਤੂੰ ਜਿਹੜੇ ਮਹਾਂਪੁਰਸ਼ ਦੇ ਲੜ ਲੱਗਿਆ, ਉਹਦਾ ਲੜ ਨਾ ਛੱਡੀਂ, ਜੇ ਕਿਤੇ ਪੂਰਾ ਮਹਾਂਪੁਰਸ਼।